ਗੁਰੂ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਇੱਕ ਦਿਨ ਦੀਵਾਨ ਵਿੱਚ ਵਿਚਾਰਾਂ ਕਰ ਰਹੇ ਆ। ਕਹਿਣ ਲੱਗੇ, ਦੇਖੋ ਜੀ, ਇਹ ਰੱਬ ਦਾ ਸਿਧਾਂਤ ਆ, ਕੁਦਰਤ ਦਾ ਸਿਧਾਂਤ ਆ। ਕੁਦਰਤ ਨੇ ਸਾਡਾ ਕੋਈ ਲਿਹਾਜ਼ ਨਹੀਂ ਕਰਨਾ। ਜਾਣੇ ਅਣਜਾਣੇ ਵਿੱਚ ਭਾਵੇਂ ਕਿਵੇਂ ਵੀ ਜੋ ਕਰਮ ਹੋ ਗਿਆ, ਸਮਝ ਲਓ ਸਾਡਾ ਲੇਖਾ ਬਣ ਗਿਆ। ਕੋਈ ਵੀ ਕਰਮ ਕਰੀਏ ਉਹ ਲਿਖਿਆ ਜਾਂਦਾ, ਚੰਗਾ ਹੋਵੇ ਤੇ ਭਾਵੇਂ ਮੰਦਾ। ਜੇ ਚੰਗਾ ਹੋਵੇਗਾ ਤੇ ਚੰਗਾ ਫਲ ਮਿਲ ਜਾਵੇਗਾ, ਜੇ ਮੰਦਾ ਹੋਵੇਗਾ ਤੇ ਮੰਦਾ ਫਲ ਮਿਲ ਜਾਵੇਗਾ। ਕਿਸੇ ਨੇ ਸੱਚ ਹੀ ਕਿਹਾ, ਤੇਰੇ ਜੀਵਨ ਕਾ ਹੈ ਕਰਮੋਂ ਸੇ ਨਾਤਾ, ਤੂੰ ਹੀ ਆਪਣਾ ਭਾଗ୍य ਵਿਧਾਤਾ। ਜੈਸੀ ਲਿਖੇਗਾ ਤੂੰ ਕਰਮੋਂ ਕੀ ਰੇਖਾ, ਤੁਝੇ ਦੇਣਾ ਹੋਗਾ ਤਿਲ ਤਿਲ ਕਾ ਲੇਖਾ। ਕਹਿਣ ਦਾ ਭਾਵ ਇਹ ਆ ਵੀ ਕੁਦਰਤ ਨੇ ਆਪਣੇ ਅਸੂਲ ਪੱਕੇ ਰੱਖੇ ਹੋਏ ਆ, ਕੋਈ ਮਾਫੀ ਨਹੀਂ। ਕਈ ਲੋਕ ਮੰਨਦੇ ਨਹੀਂ, ਇਹ ਕਰਮ ਹੀ ਆ ਜਿਹੜੇ ਨਾਲ ਨਾਲ ਚੱਲਦੇ ਆ। ਬਾਬਾ ਜੀ ਸਮਝਾਉਣ ਵਾਸਤੇ ਇੱਕ ਮਿਸਾਲ ਵੀ ਦਿੰਦੇ ਹੁੰਦੇ ਸੀ। ਮੰਨ ਲਵੋ ਦੁਪਹਿਰ ਦੇ 2 ਵਜੇ ਬਿਰਲੇ ਟਾਟੇ ਦੇ ਘਰ ਕਿਸੇ ਬੱਚੇ ਨੇ ਜਨਮ ਲਿਆ ਤੇ ਉੱਧਰ ਸੜਕ ਤੇ ਇੱਕ ਮਾੜੀ ਜਿਹੀ ਝੁੱਗੀ ਵਿੱਚ ਰਹਿਣ ਵਾਲੀ ਦੇ ਘਰੇ ਵੀ ਉਸੇ ਟਾਈਮ 2 ਵਜੇ ਕਿਸੇ ਬੱਚੇ ਨੇ ਜਨਮ ਲਿਆ। ਹੁਣ ਟਾਟਾ ਬਿਰਲਾ ਦੇ ਘਰੇ ਜਿਹੜਾ ਬੱਚਾ ਜਨਮ ਲਊਗਾ ਉਹ ਸੋਨੇ ਦੇ ਪੰਘੂੜੇ ਵਿੱਚ ਝੂਲ ਰਿਹਾ, ਚਾਂਦੀ ਦੀ ਬੋਤਲ ਵਿੱਚ ਜਿਹੜਾ ਹੁਣ ਦੁੱਧ ਪੀ ਜਾਂਦਾ, ਜੰਮਦਿਆਂ ਹੀ ਅਰਬਾਂ ਖਰਬਾਂ ਦੀ ਜਾਇਦਾਦ ਦਾ ਵਾਰਸ ਵੀ ਬਣ ਗਿਆ। ਅੱਗੇ ਪਿੱਛੇ ਨੌਕਰ ਖੜਾਉਣ ਵਾਸਤੇ, ਸੇਵਾ ਕਰਨ ਵਾਸਤੇ। ਦੂਜੇ ਪਾਸੇ ਝੁੱਗੀ ਵਿੱਚ ਰਹਿਣ ਵਾਲੀ ਮਾਂ ਦੇ ਘਰੇ ਪੈਦਾ ਹੋਇਆ ਬੱਚਾ, ਉਹਦੇ ਕੋਲ ਕੋਈ ਕੱਪੜਾ ਵੀ ਨਹੀਂ ਉਹਨੂੰ ਲਪੇਟਣ ਨੂੰ, ਸਾਫ਼ ਕੱਪੜਾ ਕੋਈ ਨਹੀਂ, ਦੁੱਧ ਪਿਲਾਉਣ ਲਈ ਕੋਈ ਸ਼ੀਸ਼ੀ ਨਹੀਂ। ਆਪੇ ਹੀ ਅੰਦਾਜ਼ਾ ਲਾ ਲਓ ਦੋਵੇਂ ਜੰਮਦੇ ਹੋਏ ਬੱਚਿਆਂ ਨੇ ਕਿਹੜੇ ਪਾਪ ਕੀਤੇ ਜਾਂ ਪੁੰਨ ਕੀਤੇ ਆ। ਇਹ ਪਿਛਲੇ ਕਰਮ ਹੀ ਚੱਲੇ ਆ ਰਹੇ ਆ, ਇੱਥੋਂ ਪਤਾ ਲੱਗਦਾ। ਫਿਰ ਉਹਨਾਂ ਨੇ ਇੱਕ ਮਹਾਂਪੁਰਖਾਂ ਦੀ ਕਥਾ ਵੀ ਸੁਣਾਈ ਬਾਬਾ ਨੰਦ ਸਿੰਘ ਜੀ ਨੇ। ਕਹਿੰਦੇ ਕੋਈ ਮਹਾਂਪੁਰਖ ਸੀਗੇ, ਉਹਨਾਂ ਦੇ ਸਰੀਰ ਤੇ ਨਿੱਕਾ ਜਿਹਾ ਕੋਹੜ ਹੋ ਗਿਆ, ਜਿੱਥੇ ਖਾਰਸ਼ ਕਰਨੀ ਉੱਥੋਂ ਲਹੂ ਸਿੰਮਣ ਲੱਗ ਜਾਣਾ। ਸਰੀਰ ਤੇ ਕੱਪੜਾ ਵੀ ਨਹੀਂ ਸੀ ਪਾਇਆ ਜਾਂਦਾ, ਜਿਸ ਕਾਰਨ ਪਰਨਾ ਜਿਹਾ ਲਪੇਟ ਕੇ ਰੱਖਦੇ ਹੁੰਦੇ ਸੀ। ਮਹਾਂਪੁਰਖਾਂ ਦਾ ਇੰਨਾ ਨੇਮ, ਇੰਨੀ ਕਮਾਈ, ਇੱਕੋ ਚੌਂਕੜੀ ਵਿੱਚ ਕਈ ਕਈ ਪਾਠ ਸੁਖਮਨੀ ਸਾਹਿਬ ਜੀ ਦੇ ਕਰ ਦਿੰਦੇ ਹੁੰਦੇ ਸੀਗੇ, ਸੁਣ ਵੀ ਲੈਂਦੇ ਹੁੰਦੇ ਸੀ। ਕਈ ਵਾਰ ਸੇਵਕਾਂ ਨੇ ਪੁੱਛਣ ਦੀ ਕੋਸ਼ਿਸ਼ ਵੀ ਕੀਤੀ ਵੀ ਮਹਾਂਪੁਰਖੋ ਦੇਖੋ, ਚੱਲ ਸਾਡੀ ਗੱਲ ਕੋਈ ਹੋਰ ਆ, ਪਰ ਤੁਹਾਡੀ ਤਾਂ ਇੰਨੀ ਕਮਾਈ ਆ ਨਾਮ ਦੀ, ਇਹ ਸਰੀਰ ਤੇ ਨਿੱਕਾ ਜਿਹਾ ਕੋਹੜ। ਮਹਾਂਪੁਰਖਾਂ ਨੇ ਕਹਿਣਾ ਛੱਡੋ, ਗੱਲ ਨੂੰ ਕਿਵੇਂ ਨਾ ਕਿਵੇਂ ਟਾਲ ਜਾਣਾ।
ਇੱਕ ਦਿਨ ਇੱਕ ਸੇਵਕ ਸੀ ਕੋਈ, ਉਹ ਖਹਿੜੇ ਪੈ ਗਿਆ ਇਹ ਗੱਲ ਦੇ ਵੀ ਇਹ ਮਹਾਂਪੁਰਖਾਂ ਤੋਂ ਪੁੱਛ ਕੇ ਰਹਿਣਾ ਵੀ ਇਹ ਕਿਵੇਂ ਹੋ ਜਾਂਦਾ ਸਭ ਕੁਝ, ਵੀ ਤੁਹਾਡੀ ਇੰਨੀ ਬੰਦਗੀ ਹੋਣ ਦੇ ਬਾਵਜੂਦ ਵੀ ਇਹ ਸਰੀਰ ਉੱਪਰ ਕੋਹੜ ਦਾ ਕਾਰਨ ਕੀ ਆ, ਵੀ ਮੇਰੀ ਸ਼ਰਧਾ ਵਿੱਚ ਤਰੇੜ ਆ ਰਹੀ ਆ, ਜ਼ਰੂਰ ਕਿਰਪਾ ਕਰਕੇ ਦੱਸੋ। ਮਹਾਂਪੁਰਖ ਕਹਿਣ ਲੱਗੇ, ਭਾਈ ਜੇ ਤੂੰ ਪੁੱਛਣਾ ਚਾਹੁੰਨਾ ਤਾਂ ਆ, ਤੈਨੂੰ ਰਮਜ ਦੀ ਗੱਲ ਦੱਸ ਦਿੰਨੇ ਆ। ਉਹਨਾਂ ਦੱਸਿਆ, ਅੱਜ ਤੋਂ 5 ਜਨਮ ਪਹਿਲਾਂ ਦੀ ਗੱਲ ਆ, ਮੈਂ ਕਿਸੇ ਪਿੰਡ ਦੀ ਪੰਚਾਇਤ ਦਾ ਵੱਡਾ ਮੈਂਬਰ ਸੀ। ਚੰਗਾ ਲੰਬਾ ਉੱਚਾ ਜਵਾਨ, ਮਾਇਆ ਵੀ ਬਹੁਤ ਸੀ। ਹਰ ਵੇਲੇ ਦਿਮਾਗ ਤੇ ਮਾਇਆ ਦਾ, ਅਹੁਦੇ ਦਾ, ਜਵਾਨੀ ਦਾ ਨਸ਼ਾ ਸਵਾਰ ਰਹਿੰਦਾ ਸੀ। ਹਰ ਵੇਲੇ ਹੱਥ ਵਿੱਚ ਇੱਕ ਡਾਂਗ ਵੀ ਰੱਖਦਾ ਹੁੰਦਾ ਸੀ ਮੈਂ। ਪੁਰਾਣਾ ਜ਼ਮਾਨਾ ਉਦੋਂ। ਇੱਕ ਦਿਨ ਆਪਣੇ 4-5 ਸਾਥੀਆਂ ਨਾਲ ਤੁਰਿਆ ਜਾ ਰਿਹਾ ਸੀ। ਅੱਗੇ ਇੱਕ ਆ ਗਿਆ ਕੁੱਤਾ, ਕੂਕਰ ਆ ਗਿਆ, ਜਿਹਨੂੰ ਖੁਰਕ ਪਈ ਹੋਈ ਸੀ। ਜਵਾਨੀ ਦਾ, ਮਾਇਆ ਦਾ, ਅਹੁਦੇ ਦਾ ਨਸ਼ਾ ਇੰਨਾ ਸੀ, ਕੁੱਤੇ ਨੂੰ ਜ਼ੋਰ ਨਾਲ ਡਾਂਗ ਮਾਰੀ। ਇੰਨੀ ਡਾਂਗ ਜ਼ੋਰ ਨਾਲ ਵੱਜੀ, ਟਿਕਾਣੇ ਵੱਜੀ, ਰੱਬ ਦੀ ਕਰਨੀ, ਕੁੱਤਾ ਉੱਥੇ ਹੀ ਮਰ ਗਿਆ। ਜਦੋਂ ਅਗਲਾ ਜਨਮ ਮਿਲਿਆ ਨਿਰੰਕਾਰ ਵੱਲੋਂ ਸਾਨੂੰ, ਉਹ ਕੁੱਤੇ ਨੂੰ ਬਗੈਰ ਮੌਤ ਦੀ ਮਾਰਨ ਦੀ ਸਜ਼ਾ ਮਿਲੀ ਹੈ। ਜਿੰਨਾ ਚਿਰ ਹੁਣ ਕੁੱਤੇ ਨੇ ਖੁਰਕ ਭੋਗਣੀ ਸੀਗੀ, ਓਨਾ ਚਿਰ ਸਾਨੂੰ ਸਰੀਰ ਤੇ ਕੋਹੜ ਭੁਗਤਣਾ ਪਵੇਗਾ। ਮਹਾਂਪੁਰਖ ਕਹਿੰਦੇ ਸਾਨੂੰ ਕੋਹੜ ਹੋ ਗਿਆ, ਅਸੀਂ ਅਰਦਾਸ ਕੀਤੀ, ਕਸ਼ਟ ਗਾਂਹ ਚਲਾ ਗਿਆ। ਕਈ ਵਾਰੀ ਕੀ ਹੁੰਦਾ ਵੀ ਸਾਡੀਆਂ ਅਰਦਾਸਾਂ ਦੇ ਨਾਲ ਕਸ਼ਟ ਜਿਹੜਾ ਆਉਣਾ ਹੁੰਦਾ ਅੱਗੇ ਚਲਾ ਜਾਂਦਾ। ਸਾਡਾ ਤੀਜਾ ਜਨਮ ਆਇਆ, ਕਸ਼ਟ ਆਇਆ, ਅਰਦਾਸ ਕੀਤੀ, ਫਿਰ ਅਗਾਂਹ ਚਲਾ ਗਿਆ। ਚੌਥਾ ਮਿਲਿਆ, ਅਗਾਂਹ ਚਲਾ ਗਿਆ। ਤੇ ਹੁਣ ਫਿਰ ਕਹਿਣ ਦਾ ਭਾਵ ਇਹ ਆ ਵੀ ਇਹ ਤਕਲੀਫ ਚੌਥੇ ਜਨਮ ਦੇ ਵਿੱਚ ਜਦੋਂ ਆਈ ਆ, ਅਰਦਾਸ ਕਰਕੇ ਗਾਂਹ ਤਾਂ ਲੈ ਗਏ, ਨਾਲ ਵਿਆਜ ਵੀ ਪੈਂਦਾ ਗਿਆ। ਹੁਣ ਸਾਡਾ ਪੰਜਵਾਂ ਜਨਮ ਚੱਲ ਰਿਹਾ ਤੇ ਉਹ ਪਿਛਲੇ ਜਨਮਾਂ ਦੇ ਲੇਖੇ ਦਾ ਕਸ਼ਟ ਸਾਡੇ ਸਰੀਰ ਤੇ ਆਇਆ। ਸੇਵਕ ਕਹਿਣ ਲੱਗਾ, ਮਹਾਂਪੁਰਖੋ ਫਿਰ ਹੁਣ ਵੀ ਅਰਦਾਸ ਕਰ ਲਓ, ਹੁਣ ਵੀ ਕਸ਼ਟ ਅੱਗੇ ਚਲਿਆ ਜਾਊਗਾ। ਮਹਾਂਪੁਰਖ ਕਹਿਣ ਲੱਗੇ, ਇਹ ਸਾਡਾ ਅਖੀਰਲਾ ਜਾਮਾ, ਹੁਣ ਇਸ ਜਾਮੇ ਵਿੱਚ ਸਾਰਾ ਖਾਤਾ ਖਾਲੀ ਕਰਕੇ, ਇਹਨੂੰ ਆਪਾਂ ਕਹਿੰਦੇ ਨਿਲ ਹੋ ਗਿਆ, ਨਿਰੰਕਾਰ ਦੇ ਚਰਨਾਂ ਵਿੱਚ ਜਾਣਾ ਹੈ। ਇਸ ਕਰਕੇ ਭਾਈ ਕੁਝ ਚਿਰਾਂ ਬਾਅਦ ਮਹਾਂਪੁਰਖਾਂ ਦੇ ਸਰੀਰ ਦਾ ਕੋਹੜ ਰਾਜੀ ਹੋ ਗਿਆ। ਉਹਨਾਂ ਨੇ ਇਹ ਕਰਮਾਂ ਦਾ ਜਿਹੜਾ ਵੀ ਮਿਲਿਆ ਸੀ ਸਜ਼ਾ ਸੀ ਭੋਗੀ ਆ, ਉਹਨਾਂ ਨੂੰ ਵੀ ਭੋਗਣੀ ਪਈ। ਮਹਾਂਪੁਰਖਾਂ ਵਾਂਗ ਸਰੀਰ ਤਿਆਗਿਆ। ਇਸ ਕਰਕੇ ਨੋਟ ਕਰਿਓ, ਬੜੇ ਨੇਮੀ ਧਰਮੀ ਜਿਹੜੇ ਹੁੰਦੇ ਆ, ਕਈ ਵਾਰੀ ਉਹਨਾਂ ਦੇ ਸਰੀਰ ਤੇ ਕਸ਼ਟ ਆਉਂਦੇ ਆ। ਅਸੀਂ ਆਮ ਕਹਿ ਦਿੰਦੇ ਆ ਸਰੀਰ ਇੰਨੀ ਬੰਦਗੀ ਕਰਦਾ, ਫਿਰ ਇੰਨੇ ਕਸ਼ਟ ਕਿਉਂ? ਇਹਦਾ ਕਾਰਨ ਇਹੀ ਹੁੰਦਾ। ਇੱਕ ਮਹਾਂਪੁਰਖਾਂ ਦੀ ਗਾਥਾ ਤੋਂ ਆਪਣੇ ਲਈ ਸੇਧ ਲੈ ਲੈਣਾ, ਜੇ ਖੁਰਕ ਪਏ ਹੋਏ ਕੁੱਤੇ ਨੂੰ ਸੋਟੀ ਮਾਰਨ ਕਰਕੇ ਸਰੀਰ ਤੇ ਕਸ਼ਟ ਭੁਗਤਣਾ ਪਿਆ, ਜੇ ਅਸੀਂ ਕਿਸੇ ਨੂੰ ਦੁੱਖ ਦੇਵਾਂਗੇ ਤਾਂ ਸਾਨੂੰ ਉਹਦਾ ਲੇਖਾ ਦੇਣਾ ਹੀ ਪਵੇਗਾ।
ਜੇ ਅਸੀਂ ਕਿਸੇ ਨੂੰ ਨਜਾਇਜ਼ ਦੁੱਖ ਦੇਵਾਂਗੇ ਤਾਂ ਵੀ ਲੇਖਾ ਦੇਣਾ ਪਵੇਗਾ। ਜੇ ਕੋਈ ਨੂੰਹ ਸੱਸ ਨੂੰ ਨਜਾਇਜ਼ ਦੁਖੀ ਕਰਦੀ ਆ ਤਾਂ ਉਹਨੂੰ ਵੀ ਲੇਖਾ ਦੇਣਾ ਪਵੇਗਾ, ਤੇ ਜੇ ਸੱਸ ਨੂੰਹ ਨੂੰ ਨਜਾਇਜ਼ ਤੰਗ ਕਰਦੀ ਆ, ਲੇਖਾ ਤਾਂ ਉਹਨੂੰ ਵੀ ਦੇਣਾ ਪਊਗਾ। ਇੱਕ ਗੱਲ ਯਾਦ ਰੱਖਿਓ, ਹਮੇਸ਼ਾ ਕਿਸੇ ਅਹੁਦੇ ਦਾ ਨਸ਼ਾ ਜਾਂ ਫਿਰ ਮਾਇਆ ਦਾ ਨਸ਼ਾ ਗਰੀਬ ਮਾਰ ਕਰਵਾਉਂਦਾ। ਇਹਨਾਂ ਨਸ਼ਿਆਂ ਵਿੱਚ ਬੰਦਾ ਅੰਨ੍ਹਾ ਹੋ ਜਾਂਦਾ। ਦੋ ਗੱਲਾਂ ਬਾਬਾ ਨੰਦ ਸਿੰਘ ਜੀ ਕਹਿੰਦੇ, ਇੱਕ ਮਾਇਆ ਦਾ ਨਸ਼ਾ, ਇੱਕ ਜਵਾਨੀ ਦਾ ਨਸ਼ਾ। ਪਤਾ ਨਹੀਂ ਲੱਗਦਾ ਕਿ ਮੈਂ ਕਿਹੜੇ ਕਰਮ ਕਰੀ ਜਾਂਦਾ। ਫਿਰ ਬੰਦੇ ਨੂੰ ਬੰਦਾ ਨਹੀਂ ਸਮਝਦਾ ਇਨਸਾਨ, ਭੁੱਲ ਜਾਂਦਾ ਵੀ ਮੈਨੂੰ ਵੀ ਕੋਈ ਬਣਾਉਣ ਵਾਲਾ ਹੈ। ਸੇਧ ਲੈਣਾ ਇੱਥੋਂ ਗੱਲਾਂ ਤੋਂ, ਵਿਚਾਰਾਂ ਤੋਂ, ਬਚਨਾਂ ਤੋਂ। ਤੁਹਾਡੇ ਕੋਲ ਵੀ ਅਹੁਦੇ ਨੇ, ਤੁਸੀਂ ਵੀ ਕਿਸੇ ਨਾ ਕਿਸੇ ਛੋਟੇ ਵੱਡੇ ਦਾਇਰੇ ਵਿੱਚ ਅਹੁਦੇ ਦੇ ਮਾਲਕ ਹੋਵੋਗੇ। ਆਪਣੇ ਅੰਦਰ ਝਾਤ ਪਾਇਓ, ਦੇਖਿਓ ਆਪਣੇ ਅੰਦਰ, ਆਪ ਨੜੈ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ, ਵੀ ਕਿਤੇ ਤੁਸੀਂ ਕਿਸੇ ਆਪਣੇ ਅਹੁਦੇ ਦੇ ਨਸ਼ੇ ਵਿੱਚ ਗਰੀਬ ਮਾਰ ਤਾਂ ਨਹੀਂ ਕਰੀ ਜਾਂਦੇ। ਜੇ ਕਰ ਰਹੇ ਹੋ ਤਾਂ ਬਚ ਕੇ ਰਹੋ। ਬਾਬਾ ਨੰਦ ਸਿੰਘ ਜੀ ਕਹਿੰਦੇ, ਗਰੀਬ ਮਾਰ ਭਾਵੇਂ ਕਿਸੇ ਇਨਸਾਨ ਦੀ ਹੋਵੇ, ਭਾਵੇਂ ਕਿਸੇ ਪਸ਼ੂ ਪੰਛੀ ਦੀ ਹੋਵੇ, ਲੇਖਾ ਤਾਂ ਦੇਣਾ ਹੀ ਪਵੇਗਾ। ਬੰਦੇ ਨਾਲੋਂ ਪਸ਼ੂ ਪੰਛੀ ਦੀ ਹਾਅ ਪਹਿਲੇ ਲੱਗਦੀ ਹੈ। ਜੇ ਕੋਈ ਅਹੁਦੇ ਤੇ ਨਸ਼ੇ ਵਿੱਚ ਗਰੀਬ ਮਾਰ ਕਰ ਰਿਹਾ, ਹਾਅ ਉਹਨੂੰ ਲੱਗਣੀ ਹੀ ਲੱਗਣੀ ਹੈ। ਬਚ ਕੇ ਰਹੋ। ਕਿਸੇ ਦੀ ਲੱਗੀ ਹੋਈ ਹਾਅ ਅਗਲੇ ਜਨਮ ਦਾ ਬੱਜਰ ਪਾਪ ਨਾ ਕਿਤੇ ਬਣ ਜਾਵੇ। ਤੁਸੀਂ ਨੋਟ ਕਰਿਓ, ਕਈਆਂ ਦੀ ਔਲਾਦ ਬੜਾ ਦੁਖੀ ਕਰਦੀ ਹੈ, ਜਦ ਕਿ ਕਈਆਂ ਦੀ ਔਲਾਦ ਬੜੀ ਨੇਕ ਤੇ ਸੁੱਖ ਦੇਣ ਵਾਲੀ ਹੁੰਦੀ ਆ। ਇਹ ਵੀ ਪਿਛਲੇ ਲੇਖੇ ਹੁੰਦੇ ਆ। ਕੋਈ ਕਹਿ ਦਿੰਦੀ ਆ ਵੀ ਮੈਂ ਘਰ ਵਾਲੇ ਤੋਂ ਦੁਖੀ ਆ, ਕੋਈ ਆਪਣੀ ਪਤਨੀ ਤੋਂ ਦੁਖੀ ਆ। ਕਈ ਸਰੀਰ ਸਾਨੂੰ ਧਰਤੀ ਤੇ ਦੁੱਖ ਹੀ ਦੇਣ ਆਉਂਦੇ ਆ, ਕਈ ਸੁੱਖ। ਇਹ ਜਿਹੋ ਜਿਹਾ ਬੀਜਿਆ ਹੁੰਦਾ ਉਹ ਜਿਹੇ ਅਸੀਂ ਵੱਢਦੇ ਆ। ਇਹ ਸਭ ਪਿਛਲੇ ਜਨਮਾਂ ਤੋਂ ਚੱਲੀ ਆ ਰਹੀ ਖੇਡ ਆ। ਬਾਣੀ ਦੀਆਂ ਪੰਕਤੀਆਂ ਇਹ ਗੱਲ ਦਾ ਸਬੂਤ ਨੇ, ਤੁਹਾਨੂੰ ਯਕੀਨ ਹੋ ਜੇ। ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਮਾਤਾ ਪਿਤਾ, ਇਸਤਰੀ, ਪੁੱਤਰ, ਮਿੱਤਰ, ਸੰਬੰਧੀ ਸਭ ਪਿਛਲੇ ਜਨਮਾਂ ਦੇ ਸੰਜੋਗਾਂ ਕਰਕੇ ਮਿਲੇ ਆ। ਭਾਵ ਕਿ ਆਪਣੇ ਕੀਤੇ ਕਰਮਾਂ ਕਰਕੇ ਕੋਈ ਸੁੱਖ ਭੋਗ ਰਿਹਾ ਤੇ ਕੋਈ ਦੁੱਖ, ਕੋਈ ਗਰੀਬ ਤੇ ਕੋਈ ਅਮੀਰ ਆ। ਪਰ ਸਰਬ ਸ੍ਰਿਸ਼ਟੀ ਦੇ ਮਾਲਕ ਗੁਰੂ ਅਰਜਨ ਦੇਵ ਜੀ ਪੰਚਮ ਪਾਤਸ਼ਾਹ ਜੀ, ਮਿੱਠੇ ਬੋਲੜੇ ਸੁਭਾਅ ਵਾਲੇ, ਦਿਆਲੂ ਹਿਰਦੇ ਤੋਂ ਕੁਰਬਾਨ ਜਾਈਏ, ਜਿਨ੍ਹਾਂ ਨੇ ਐਸੀ ਮਿੱਠੀ ਬਾਣੀ ਸੁਖਮਨੀ ਸਾਹਿਬ ਦੀ ਬਖਸ਼ਿਸ਼ ਕਰ ਦਿੱਤੀ, ਜਿਹਦਾ ਜੇਕਰ ਆਸਰਾ ਲੈ ਲਈਏ ਇਹ ਰੇਖ ਵਿੱਚ ਮੇਖ ਵੀ ਕਰ ਦਿੰਦੀ ਹੈ। ਇਹ ਠੀਕ ਆ ਵੀ ਲੇਖ ਮਿਟਦੇ ਨਹੀਂ, ਪਰ ਜਿਹੜਾ ਵੀ ਸੁਖਮਨੀ ਸਾਹਿਬ ਦਾ ਲੜ ਫੜੇਗਾ, ਗੁਰੂ ਬਖਸ਼ਿਸ਼ ਕਰਕੇ ਉਹਦੇ ਕਰਮਾਂ ਨੂੰ ਸੁਪਨੇ 'ਚ ਕੱਟ ਦਿੰਦਾ।
ਕਰਮਾਂ ਵਿੱਚ ਕੱਟੇ ਜਾਂਦੇ ਆ। ਇਸ ਕਰਕੇ ਗੁਰੂ ਪਿਆਰਿਓ, ਇਹ ਚੀਜ਼ਾਂ ਨੂੰ ਸਾਂਭਣਾ ਪਵੇਗਾ, ਵੇਲਾ ਸਾਂਭਣਾ ਪਵੇਗਾ। ਮਹਾਤਮਾ ਬੁੱਧ ਨੂੰ ਨਾ ਇੱਕ ਵਾਰ ਕਿਸੇ ਨੇ ਪੁੱਛਿਆ ਸੀ, ਇੱਕ ਵਿਅਕਤੀ ਨੇ ਸਵਾਲ ਕੀਤਾ ਵੀ ਦੱਸੋ ਜੀ, ਬੰਦੇ ਨੂੰ ਕਿਹੜੀ ਚੀਜ਼ ਪਵਿੱਤਰ ਬਣਾਉਂਦੀ ਆ, ਕਿਹੜੀ ਚੀਜ਼ ਚੰਗਾ ਬਣਾਉਂਦੀ ਆ? ਉਹਨਾਂ ਨੇ ਜਵਾਬ ਦਿੱਤਾ, ਹਰੇਕ ਘੰਟਾ ਕੁਝ ਸਕਿੰਟਾਂ ਵਿੱਚ ਵੰਡਿਆ ਹੁੰਦਾ, ਹਰੇਕ ਸਕਿੰਟ ਦੇ ਵੀ ਅਨੇਕਾਂ ਭਾਗ ਹੁੰਦੇ ਆ। ਜੋ ਬੰਦਾ ਇੱਕ ਸਕਿੰਟ ਵਿੱਚ ਉਹ ਹਰੇਕ ਭਾਗ ਵਿੱਚ ਪੂਰੀ ਤਰ੍ਹਾਂ ਹਾਜ਼ਰ ਰਹਿੰਦਾ, ਰੱਬੀ ਪਿਆਰ ਵਿੱਚ ਉਹ ਪਵਿੱਤਰ ਹੋ ਜਾਂਦਾ। ਇਹੀ ਵੱਡੀ ਗੱਲ ਆ। ਡਾਕਟਰ ਭਾਈ ਵੀਰ ਸਿੰਘ ਜੀ ਵੀ ਬਚਨ ਕਰਦੇ ਆ ਆਪਣੀਆਂ ਲਿਖਤਾਂ ਵਿੱਚ, ਬੜੇ ਸੰਤ ਕਵੀ ਹੋਏ ਆ, ਬਹੁਤ ਉੱਚੀ ਹਸਤੀ, ਕਹਿੰਦੇ ਕਰਮ ਨਹੀਂ ਮਿਟਦੇ, ਪਰ ਹਾਂ ਕਰਮ ਲਿਖਣ ਵਾਲਾ ਲਿਖਤ ਉੱਤੇ ਲਕੀਰ ਫੇਰ ਸਕਦਾ। ਕਰਮ ਆਪ ਫਲਦਾਇਕ ਨਹੀਂ ਹੁੰਦੇ, ਕਰਮਾਂ ਦਾ ਫਲ ਪ੍ਰਦਾਤਾ ਵਾਹਿਗੁਰੂ ਆ। ਕਰਮਾਂ ਤੇ ਰੱਬੀ ਬਖਸ਼ਿਸ਼ ਹਾਵੀ ਹੁੰਦੀ ਆ। ਜੇ ਕੋਈ ਸੁਖਮਨੀ ਸਾਹਿਬ ਦੀ ਬਾਣੀ ਦਾ ਸਿਦਕ ਤੇ ਭਰੋਸੇ ਨਾਲ ਲੜ ਫੜ ਲਵੇ, ਮਨ ਗੁਰੂ ਅੱਗੇ ਅਰਪਣ ਕਰੇ, ਗੁਰੂ ਦੀ ਸੰਗਤ ਦੇ ਜੋੜੇ ਝਾੜੇ, ਤਾਂ ਕੀਤੇ ਹੋਏ ਲੇਖ ਵੀ ਮਿਟ ਸਕਦੇ ਆ। ਜੇ ਮਿਟਣ ਹੀ ਨਾ, ਫਿਰ ਤਾਂ ਆਨੰਦ ਕੀ ਆਇਆ। ਬਸ ਲੋੜ ਆ ਗੁਰੂ ਨੂੰ ਮਨਾਉਣ ਦੀ, ਉਹਦੀ ਬਖਸ਼ਿਸ਼ ਦੇ ਪਾਤਰ ਬਣਨ ਦੀ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਜਿਹਦੇ ਜਿਹਦੇ ਉੱਤੇ ਵੀ ਗੁਰੂ ਬਖਸ਼ਿਸ਼ ਕਰ ਦੇਵੇ, ਉਹਦਾ ਲੇਖਾ ਪੜ੍ਹਿਆ ਨਹੀਂ ਜਾਂਦਾ, ਪਾੜ ਦਿੱਤਾ ਜਾਂਦਾ। ਇੱਕ ਵਾਰਤਾ ਹੈ ਵੀ ਇਹ ਗੱਲ ਦਾ ਤੁਹਾਨੂੰ ਮਨ ਨੂੰ ਯਕੀਨ ਹੋ ਜਾਵੇ, ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਦੀ, ਜਦੋਂ ਬਾਬਾ ਨਾਨਕ ਜੀ ਨੂੰ ਚਾਰ ਠੱਗ ਮਿਲੇ ਆ। ਉਹਨਾਂ ਆਖਿਆ, ਅਸੀਂ ਲੁਟੇਰੇ ਆ, ਤੁਹਾਨੂੰ ਲੁੱਟਣਾ ਵਾ, ਪਰ ਸਾਡਾ ਇੱਕ ਅਸੂਲ ਆ, ਲੁੱਟਣ ਤੋਂ ਪਹਿਲਾਂ ਅਸੀਂ ਜਾਨ ਤੋਂ ਬੰਦੇ ਨੂੰ ਮਾਰ ਦਿੰਨੇ ਆ। ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉਹਨਾਂ ਦੀ ਅੱਖ ਜਿਹੜੀ ਪਛਾਣ ਨਾ ਸਕੀ। ਸਤਿਗੁਰੂ ਜੀ ਕਹਿਣ ਲੱਗੇ, ਸਾਨੂੰ ਮਨਜ਼ੂਰ ਆ, ਪਰ ਸਾਡੀ ਇੱਕ ਗੱਲ ਮੰਨ ਲਓ, ਕਿਉਂਕਿ ਸਾਨੂੰ ਮੌਤ ਦਾ ਤਾਂ ਡਰ ਨਹੀਂ, ਬੇਸ਼ੱਕ ਮਾਰ ਦਿਓ, ਪਰ ਜੇ ਸਾਡੀਆਂ ਮ੍ਰਿਤਕ ਦੇਹਾਂ ਇੱਥੇ ਪਈਆਂ ਰਹੀਆਂ, ਰਾਜੇ ਨੂੰ ਸੂਹ ਮਿਲ ਗਈ, ਉਹਨੇ ਨਾ ਕੋਈ ਨਾ ਕੋਈ ਸਬੂਤ ਲੱਭ ਕੇ ਤੁਹਾਨੂੰ ਫੜ ਲੈਣਾ, ਤੁਹਾਨੂੰ ਮੌਤ ਦੀ ਸਜ਼ਾ ਵੀ ਹੋ ਸਕਦੀ ਹੈ ਕਿ ਤੁਸੀਂ ਕਤਲ ਕੀਤਾ। ਇਸ ਲਈ ਪਹਿਲਾਂ ਅੱਗ ਦਾ ਇੰਤਜ਼ਾਮ ਕਰ ਲਓ, ਸਾਨੂੰ ਮਾਰਨ ਤੋਂ ਬਾਅਦ ਸਾਡੇ ਸਰੀਰਾਂ ਦਾ ਸੰਸਕਾਰ ਕਰ ਦਿਓ। ਠੱਗਾਂ ਨੇ ਪੁੱਛਿਆ, ਅਸੀਂ ਜੰਗਲ ਵਿੱਚੋਂ ਅੱਗ ਕਿੱਥੋਂ ਲੱਭ ਲਈਏ ਹੁਣ? ਸਤਿਗੁਰੂ ਜੀ ਨੇ ਆਪਣੀ ਉਂਗਲ ਦਾ ਇਸ਼ਾਰਾ ਕਰਕੇ ਆਖਿਆ, ਸਾਹਮਣੇ ਦੇਖੋ ਚਿਖਾ ਜਲ ਰਹੀ ਆ, ਉੱਥੋਂ ਥੋੜ੍ਹੀ ਜਿਹੀ ਅੱਗ ਲੈ ਆਓ। ਦੋ ਠੱਗ ਉੱਥੇ ਖੜ੍ਹੇ ਰਹੇ ਵੀ ਕਿਤੇ ਭੱਜ ਨਾ ਜਾਣ, ਗੱਲਾਂ 'ਚ ਨਾ ਲੈ ਲੈਣ ਸਾਨੂੰ। ਦੋ ਠੱਗ ਅੱਗ ਲੈਣ ਚਲੇ ਗਏ। ਉੱਥੇ ਜਾ ਕੇ ਦੇਖਿਆ ਵੀ ਇੱਕ ਜੀਵ ਆਤਮਾ ਨੂੰ ਜਮ ਬੁਰੀ ਤਰ੍ਹਾਂ ਕੁੱਟੀ ਜਾ ਰਹੇ, ਮਾਰੀ ਜਾ ਰਹੇ ਆ। ਦੇਖਦਿਆਂ ਦੇਖਦਿਆਂ ਦੇਵਤੇ ਆ ਗਏ ਆ ਪਾਲਕੀ ਲੈ ਕੇ। ਜਮਾਂ ਨੂੰ ਕਹਿਣ ਲੱਗੇ, ਇਹ ਜੀਵ ਆਤਮਾ ਨੂੰ ਮਾਰੋ ਨਾ, ਇਹਨੂੰ ਪਾਲਕੀ 'ਚ ਬਿਠਾ ਕੇ ਸਤਿਕਾਰ ਨਾਲ ਦਰਗਾਹ 'ਚ ਲੈ ਕੇ ਜਾਣਾ। ਜਮ ਕਹਿਣ ਲੱਗੇ, ਇਹ ਜੀਵ ਆਤਮਾ ਨੇ ਤਾਂ ਕੋਈ ਭਲਾ ਕਰਮ ਹੀ ਨਹੀਂ ਕੀਤਾ, ਧਰਮਰਾਜ ਦਾ ਹੁਕਮ ਆ, ਇਹਨੂੰ ਕੁੱਟ-ਕੁੱਟ ਕੇ ਸਜ਼ਾ ਦੇ ਕੇ ਪਟਕ ਪਟਕ ਕੇ ਲਿਜਾਣਾ ਹੈ। ਤੁਸੀਂ ਆ ਗਏ ਹੋ ਪਾਲਕੀ ਲੈ ਕੇ, ਤੁਹਾਨੂੰ ਭੁਲੇਖਾ ਲੱਗ ਗਿਆ ਹੋਣਾ। ਇੱਕ ਗੱਲ ਯਾਦ ਰੱਖਿਓ, ਮਾੜੇ ਕਰਮ ਕਰਨ ਵਾਲਿਆਂ ਨੂੰ ਜਮ ਲੈਣ ਆਉਂਦੇ ਆ, ਚੰਗੇ ਕਰਮ ਕਰਨ ਵਾਲਿਆਂ ਨੂੰ ਦੇਵਤੇ ਲੈਣ ਆਉਂਦੇ ਆ। ਪਰ ਤੁਸੀਂ ਇਹਨਾਂ ਦੋਵਾਂ ਤੋਂ ਉੱਚੇ ਉੱਠਣਾ। ਜਿਵੇਂ ਕਿਲਾ ਭੰਗੀਆ ਵਾਲੇ ਮਾਤਾ ਜੀ ਬਚਨ ਕਰਦੇ ਸੀ, ਕਲਗੀਆਂ ਵਾਲੇ ਮੈਨੂੰ ਦਰਸ਼ਨ ਨਾ ਦੇਵੀਂ, ਕਿਉਂਕਿ ਮੇਰੀ ਇੰਨੀ ਅਵਸਥਾ ਨਹੀਂ ਵੀ ਤੇਰੇ ਪ੍ਰਤੱਖ ਦਰਸ਼ਨਾਂ ਨੂੰ ਮੈਂ ਝੱਲ ਸਕਾਂ, ਪਰ ਮੇਰੇ ਤੇ ਇੱਕ ਕਿਰਪਾ ਕਰੀਂ, ਮੇਰੀ ਬੇਨਤੀ ਆ, ਅਖੀਰਲੇ ਵੇਲੇ ਨਾ ਜਮ ਲੈਣ ਆਉਣ ਨਾ ਦੇਵਤੇ, ਤੁਸੀਂ ਮੈਨੂੰ ਆਪ ਲੈਣ ਆਇਓ। ਸਾਡਾ ਪਿਆਰ ਵੀ ਗੁਰੂ ਨਾਲ ਐਸਾ ਹੋਵੇ। ਹੁਣ ਧਿਆਨ ਦਿਓ ਕਿ ਸਾਡੇ ਪਿਤਾ ਜੀ ਗੁਰੂ ਪਾਤਸ਼ਾਹ ਜੀ ਕਿੰਨੇ ਵੱਡੇ ਦਾਤੇ ਆ, ਕਿੰਨੇ ਸਮਰੱਥ ਆ। ਦੇਵਤੇ ਕਹਿਣ ਲੱਗੇ ਤੁਸੀਂ ਠੀਕ ਹੋ, ਅਸੀਂ ਜਾਣਦੇ ਹਾਂ, ਭੁਲੇਖਾ ਕੋਈ ਨਹੀਂ ਲੱਗਾ ਵੀ ਜੀਵ ਆਤਮਾ ਨੇ ਕੋਈ ਭਲਾ ਕਰਮ ਨਹੀਂ ਕੀਤਾ, ਪਰ ਨਿਰੰਕਾਰ ਦਾ ਰੂਪ ਗੁਰੂ ਨਾਨਕ ਦੇਵ ਜੀ ਧਰਤੀ ਤੇ ਆਏ ਹੋਏ ਆ। ਉਹਨਾਂ ਨੇ ਕਿਸੇ ਮੌਜ ਵਿੱਚ ਅਚਨਚੇਤ ਇਹਨਾਂ ਵੱਲ ਉਂਗਲ ਕੀਤੀ ਆ, ਇਹਦੀ ਬਲਦੀ ਚਿਖਾ ਵੱਲ ਉਂਗਲ ਕੀਤੀ ਹੈ, ਜਿਹਦਾ ਸਦਕਾ ਇਹਦੇ ਸਾਰੇ ਪਾਪ ਸੜ ਗਏ ਆ। ਇਹ ਬਖਸ਼ਿਸ਼ ਆ ਗੁਰੂ ਦੀ, ਇਸ਼ਾਰਾ ਸਮਝਿਓ, ਇਹ ਤਾਂ ਗੁਰੂ ਨਾਨਕ ਦੇਵ ਜੀ ਦੀ ਉਂਗਲ ਦੀ ਗੱਲ ਆ। ਗੁਰੂ ਨਾਨਕ ਦੇ ਤਾਂ ਪਿਆਰੇ ਚਾਹਣ ਤਾਂ ਇੱਕ ਦਾ ਕੀ ਲੱਖਾਂ ਦਾ ਲੇਖਾ ਖਤਮ ਕਰ ਸਕਦੇ ਆ। ਕਬੀਰ ਸਾਹਿਬ ਜੀ ਨੇ ਹੜੰਬੇ ਦੀ ਸ਼ਰਾਪੀ ਹੋਈ ਧਰਤੀ ਤੇ ਸਰੀਰ ਤਿਆਗਿਆ, ਨਰਕ ਖਾਲੀ ਕਰਵਾ ਦਿੱਤੇ। ਹਰ ਕਾ ਭਗਤ ਮਰੇ ਹੜੰਬੈ ਤਾਂ ਸਗਲੀ ਸੈਣ ਤਰਾਈ। ਰਾਜਾ ਜਨਕ ਨੇ ਇੱਕ ਘੜੀ ਦਾ ਸਿਮਰਨ ਦਿੱਤਾ ਨਹੀਂ, ਸਿਰਫ ਗਹਿਣੇ ਧਰਿਆ ਤੇ ਨਰਕ ਖਾਲੀ ਕਰਵਾ ਦਿੱਤਾ। ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਣੇ ਪਾਪੀ ਤਰੇ ਅਨੇਕ। ਤਾਂ ਹੁਣ ਆਪੇ ਹੀ ਅੰਦਾਜ਼ਾ ਲਾ ਲੈਣਾ, ਉਹਦੇ ਭਗਤ ਉਹਦੇ ਪਿਆਰੇ ਲੇਖੇ ਨੂੰ ਕਿਵੇਂ ਪੜਵਾ ਸਕਦੇ ਆ। ਫਿਰ ਗੁਰੂ ਨਾਨਕ ਸਾਹਿਬ ਜੀ ਸਰਬ ਕਲਾ ਸਮਰੱਥ, ਆਪ ਨਿਰੰਕਾਰ ਕੀ ਨਹੀਂ ਕਰ ਸਕਦੇ। ਤਾਂ ਭਾਈ ਵੀਰ ਸਿੰਘ ਜੀ ਦੇ ਵੀ ਬਚਨ ਆ, ਸਮੁੰਦਰ ਵਾਂਗ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਅਥਾਹ ਨੇ, ਕਿੰਨੇ ਵੀ ਪਾਪ ਹੋਣ ਗਰਕ ਹੋ ਜਾਂਦੇ। ਸਾਡੇ ਪਾਪ ਕਿੰਨੇ ਵੀ ਹੋਣ ਫਿਰ ਵੀ ਗਿਣਤੀ ਵਿੱਚ ਆ, ਪਰ ਗੁਰੂ ਨਾਨਕ ਦੀ ਬਖਸ਼ਿਸ਼ ਹੱਦੋਂ ਬਾਹਰ ਆ, ਸਿਰਫ ਉਹਦੇ ਦਰ ਤੋਂ ਮੰਗਣ ਦੀ ਲੋੜ ਆ। ਇਸ ਕਰਕੇ ਭਾਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਫਿਰ ਉਹ ਠੱਗਾਂ ਦਾ ਵੀ ਉਧਾਰ ਕੀਤਾ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਜਿਹੜੇ ਗੁਰੂ ਨਾਨਕ ਜੀ ਨੇ ਉਂਗਲੀ ਕੀਤੀ ਵੀ ਉੱਥੋਂ ਅੱਗ ਲੈ ਆਓ, ਇਹਦੇ ਲੇਖ ਹੀ ਮਿਟਾ ਦਿੱਤੇ, ਫਿਰ ਚਰਨਾਂ ਤੇ ਢਹਿ ਪਏ, ਠੱਗਾਂ ਨੇ ਮਾਫੀ ਮੰਗੀ ਆ। ਤਾਂ ਇਹ ਚੀਜ਼ਾਂ ਹੁੰਦੀਆਂ ਨੇ ਗੁਰੂ ਪਿਆਰਿਓ, ਇਹ ਸਾਖੀ ਕੋਈ ਕਾਲਪਨਿਕ ਨਹੀਂ ਹੈ।
ਗੁਰੂ ਦਾ ਇਤਿਹਾਸ ਕੋਈ ਕਾਲਪਨਿਕ ਕੋਈ ਕਹਾਣੀ ਨਹੀਂ ਹੁੰਦੀ, ਇਹ ਸੱਚ ਹੁੰਦੀ ਆ। ਇਸ ਕਰਕੇ ਇਹਦੇ ਤੇ ਯਕੀਨ ਕਰੋ, ਭਰੋਸਾ ਕਰੋ। ਇਹੀ ਬਾਬਾ ਨੰਦ ਸਿੰਘ ਜੀ ਸਾਨੂੰ ਸਿਖਾਉਂਦੇ ਰਹੇ ਆ। ਇੱਕ ਵਾਰ ਕੋਈ ਸੱਜਣ ਸੀ, ਉਹਨੇ ਮਹਾਂਪੁਰਖਾਂ ਤੋਂ ਪੁੱਛਿਆ ਵੀ ਉਹ ਕਿਹੜੇ ਦੋ ਦੇਵਤੇ ਆ ਜਿਹੜੇ ਬੰਦੇ ਦੇ ਜੀਵਨ ਵਿੱਚ ਰੰਗ ਭਰ ਕੇ ਉਹਨੂੰ ਸਜਾਉਂਦੇ ਰਹਿੰਦੇ ਆ ਤੇ ਸ਼ਲਾਘਾਯੋਗ ਬਣਾਉਂਦੇ ਆ। ਮਹਾਂਪੁਰਖਾਂ ਨੇ ਬਹੁਤ ਸੁੰਦਰ ਜਵਾਬ ਦਿੱਤਾ, ਕਹਿੰਦੇ ਉਹ ਦੋ ਦੇਵਤੇ ਹੈਗੇ ਆ ਦਿਲ ਤੇ ਜੀਭ। ਫਿਰ ਉਹਨੇ ਅਗਲਾ ਸਵਾਲ ਕੀਤਾ ਵੀ ਉਹ ਦੋ ਸ਼ੈਤਾਨ ਕਿਹੜੇ ਆ ਜਿਨ੍ਹਾਂ ਕਰਕੇ ਬਰਬਾਦੀ ਆਉਂਦੀ ਆ। ਜਵਾਬ ਫਿਰ ਉਹੀ ਮਿਲਿਆ, ਦਿਲ ਅਤੇ ਜੀਭ। ਇੱਕ ਜ਼ਾਲਮ ਦਿਲ ਮਨੁੱਖ ਤੋਂ ਪਾਪ ਕਰਵਾ ਦਿੰਦਾ, ਇੱਕ ਸਾਦਾ ਤੇ ਦਿਆਲੂ ਦਿਲ ਕਿਸੇ ਬੰਦੇ ਨੂੰ ਮਹਾਨ ਬਣਾ ਦਿੰਦਾ। ਜਿਹੜੇ ਬੰਦੇ ਦਾ ਆਪਣੀ ਜੀਭ ਉੱਤੇ ਕਾਬੂ ਨਹੀਂ ਹੁੰਦਾ, ਉਹਦੀ ਸਿਹਤ ਖਰਾਬ ਹੋਣ ਲੱਗਦੀ ਆ, ਹੋਰਾਂ ਲੋਕਾਂ ਦਾ ਸਹਿਯੋਗ ਮਿਲਣਾ ਬੰਦ ਹੋ ਜਾਂਦਾ ਹੈ। ਅਸੀਂ ਕੇਵਲ ਮਿੱਠੇ ਤੇ ਵਾਜਬ ਬੋਲਾਂ ਨਾਲ ਹੀ ਪਿਆਰ, ਇੱਜ਼ਤ, ਇਹ ਸਾਰੀਆਂ ਚੀਜ਼ਾਂ ਹਾਸਲ ਕਰ ਸਕਦੇ ਹਾਂ, ਰੱਬੀ ਗੁਣ। ਇਸ ਕਰਕੇ ਦਿਲ ਅਤੇ ਜੀਭ ਦੇਵਤੇ ਵੀ ਆ ਜਿਹੜੇ ਜ਼ਿੰਦਗੀ ਨੂੰ ਸਵਾਰ ਸਕਦੇ ਆ, ਦਿਲ ਤੇ ਜੀਭ ਸ਼ੈਤਾਨ ਵੀ ਆ ਜਿਨ੍ਹਾਂ ਕਰਕੇ ਬਰਬਾਦੀ ਆਉਂਦੀ ਹੈ। ਤਾਂ ਇਹ ਸਾਰੀਆਂ ਚੀਜ਼ਾਂ ਸਾਨੂੰ ਸਮਝਣ ਦੀ ਲੋੜ ਆ। ਤੇ ਸੋ ਧੰਨ ਗੁਰੂ ਸਾਬਾਸ ਹੈ ਹਰ ਦੇ ਸਨੇਹਾ, ਹਉ ਵੇਖ ਵੇਖ ਗੁਰੂ ਵਿਗਸਿਆ ਗੁਰ ਸਤਿਗੁਰ ਦੇਹਾ। ਤਾਂ ਜਿਹੜਾ ਵਾਹਿਗੁਰੂ ਪਰਮੇਸ਼ਰ ਰੱਬ ਦੇ ਪਿਆਰੇ ਆ ਜਾਂ ਗੁਰੂ ਮਹਾਰਾਜ ਆ, ਜਿਹੜੇ ਸਾਨੂੰ ਸੁਨੇਹਾ ਦਿੰਦੇ ਆ ਰੱਬ ਦਾ, ਰੱਬੀ ਜਿਹੜੇ ਗੁਣ ਆ ਉਹ ਸਾਡੇ ਵਿੱਚ ਲੈ ਕੇ ਆਉਂਦੇ ਆ, ਉਹਨਾਂ ਨੂੰ ਧੰਨ ਕਹਿਣਾ ਵੀ ਬਣਦਾ ਐਸੇ ਮਹਾਂਪੁਰਖਾਂ ਨੂੰ। ਤਾਂ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹ। ਇਹ ਮੈਲ ਤਾਂ ਜਿਹੜੀ ਸਾਡੇ ਮਨ ਤੇ ਲੱਗੀ ਹੋਈ ਹੈ, ਉਤਰੂਗੀ ਕਿਵੇਂ? ਮਿਲ ਸੰਤ ਸਭਾ ਮਨ ਮਾਂਜੀਐ, ਭਾਈ ਹਰ ਕੇ ਨਾਮ ਨਿਵਾਸ, ਮਿਟੈ ਅੰਧੇਰਾ ਅਗਿਆਨਤਾ ਭਾਈ ਕਮਲ ਹੋਵੈ ਪ੍ਰਗਾਸ। ਇਹ ਮੈਲ ਕਿਵੇਂ ਲਹੂਗੀ? ਗੁਰੂ ਸਾਹਿਬ ਜੀ ਕਹਿੰਦੇ ਆ ਸੰਗਤ ਵਿੱਚ ਆ ਕੇ ਮਨ ਨੂੰ ਮਾਂਜ ਮਾਂਜ ਕੇ ਸਾਫ਼ ਕਰ ਸਕਦੇ ਆ, ਤਪ ਕਰਕੇ ਇਹ ਚੀਜ਼ਾਂ ਹੋ ਸਕਦੀਆਂ ਨੇ ਜੀ, ਪਵਿੱਤਰ ਪੁਰਸ਼ ਬਣ ਸਕਦੇ ਆ। ਗੁਰੂ ਸਾਹਿਬ ਜੀ ਕਿਰਪਾ ਕਰਨ। ਤਾਂ ਇਹ ਜੋ ਸਾਖੀ ਸੀ, ਮਹਾਂਪੁਰਖਾਂ ਦਾ ਜੀਵਨ ਸੀ, ਕੁਝ ਹੱਡ ਬੀਤੀਆਂ ਮਹਾਂਪੁਰਖਾਂ ਦੇ ਨਾਲ ਜੋ ਹੋਈਆਂ, ਉਹੀ ਆਪ ਜੀ ਨੂੰ ਸਰਵਣ ਕਰਵਾਈਆਂ ਨੇ। ਤਾਂ ਇਸ ਤਰ੍ਹਾਂ ਭਾਈ ਉਹ ਦੋ ਦੇਵਤੇ ਕਿਹੜੇ ਆ? ਕਰਮਾਂ ਦਾ ਲੇਖਾ ਹੋ ਕੇ ਹੀ ਰਹਿੰਦਾ, ਭਾਵੇਂ ਕੋਈ ਵੀ ਹੋਵੇ, ਇਹ ਲੇਖਾ ਨਿਬੜਦਾ ਨਹੀਂ। ਹਾਂ, ਨਾ ਨਿਬੜੇ ਅਗਲੇ ਜਨਮ ਵਿੱਚ ਭੋਗਣਾ ਪੈਂਦਾ, ਉਹ ਜਨਮ ਵਿੱਚ ਵੀ ਨਾ ਨਿਬੜੇ ਤੇ ਤੀਜੇ ਜਨਮ, ਫਿਰ ਚੌਥੇ, ਫਿਰ ਪੰਜਵੇਂ, ਜਿਵੇਂ ਸਾਖੀ ਚ ਆਪ ਨੇ ਸ਼ੁਰੂ ਚ ਸਰਵਣ ਕੀਤਾ। ਤਾਂ ਇਹ ਲੇਖੇ ਨੂੰ ਲੰਬੇ ਲਿਜਾਣ ਦੀ ਲੋੜ ਨਹੀਂ। ਬਹੁਤ ਜਨਮ ਬਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਇਸ ਜਨਮ ਦੇ ਵਿੱਚ ਇਹ ਲੇਖੇ ਨੂੰ ਨਿਬੇੜ ਦੇਣਾ ਚੰਗਾ ਹੈ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਇਹ ਅਵਸਥਾ ਗੁਰੂ ਦੀ ਕਿਰਪਾ ਨਾਲ ਬਣਦੀ ਆ।
ਗੁਰੂ ਅਰਜਨ ਦੇਵ ਜੀ ਦੀ ਪਾਕ ਪਵਿੱਤਰ ਬਾਣੀ ਸ੍ਰੀ ਸੁਖਮਨੀ ਸਾਹਿਬ, ਗੁਰੂ ਨਾਨਕ ਸਾਹਿਬ ਜੀ ਦੀ ਅਗੰਮੀ ਰਸ ਬਾਣੀ ਸ੍ਰੀ ਜਪਜੀ ਸਾਹਿਬ, ਇਹਨਾਂ ਬਾਣੀਆਂ ਦਾ ਭਾਈ ਇਹਨੂੰ ਨੇਮ ਬਣਾ ਲਈਏ, ਰੋਜ਼ ਪੜ੍ਹਨਾ ਵੀ ਆ, ਵਿਚਾਰਨਾ ਵੀ ਆ, ਤੇ ਇਹ ਨਹੀਂ ਪੜ੍ਹ ਪੜ੍ਹ ਕੇ ਛੱਡ ਦੇਣਾ ਹੈ। ਜਿਨੀ ਗੁਰਮੁਖ ਧਿਆਇਆ ਤਿਨ ਪੂਛੋ ਜਾਏ, ਬਨ ਬਨ ਬਿਰਤੀ ਖੋਜਤੀ ਹਾਰੀ ਬਹੁ ਅਵਗਾਹੇ, ਨਾਨਕ ਭੇਟੇ ਸਾਧ ਜਬ ਹਰ ਪਾਇਆ ਮਨ ਮਾਹੇ। ਤਾਂ ਇਹ ਜੋ ਉਪਦੇਸ਼ ਕਰਦੇ ਆ ਰੱਬੀ ਪਿਆਰ ਵਾਲੇ ਮਹਾਂਪੁਰਖ, ਉਹਨਾਂ ਦੇ ਬਚਨਾਂ ਨੂੰ ਸੱਤ ਸੱਤ ਕਰਕੇ ਮੰਨੀਏ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਬਣਾਈਏ, ਕਿਰਤ ਕਰੀਏ, ਸੱਚੀ ਸੁੱਚੀ ਗਲਾ ਨਾ ਕਿਸੇ ਦਾ ਵੱਢੀਏ, ਕਿਸੇ ਦਾ ਹੱਕ ਨਾ ਮਾਰੀਏ, ਨਾਮ ਜਪਣਾ ਚਾਹੀਦਾ, ਵੰਡ ਛਕਣਾ ਚਾਹੀਦਾ। ਸਿੱਖਿਆ ਬੜੀ ਉੱਤਮ ਮਿਲੀ ਆ ਜੀ, ਜੀਵਨ ਨੂੰ ਸੋਹਣਾ ਬਣਾ ਸਕਦੀ ਆ। ਮਹਾਂਪੁਰਖਾਂ ਦਾ ਜੀਵਨ ਗੁਰਬਾਣੀ ਜੈਸਾ ਹੀ ਹੁੰਦਾ ਹੈ। ਅਸੀਂ ਵੀ ਆਪਣੇ ਜੀਵਨ ਨੂੰ ਸਵਾਰਨ ਦਾ ਯਤਨ ਕਰੀਏ। ਆਓ ਜੀ ਰਲ ਮਿਲ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਤੇ ਫਤਿਹ ਬੁਲਾਉਣੀ ਕਰਦੇ ਹਾਂ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਗੁਰੂ ਸਾਹਿਬ ਜੀ ਕਿਰਪਾ ਕਰਨੀ, ਸਰਬੱਤ ਹੀ ਜੀਆਂ ਦਾ ਭਲਾ ਕਰਨਾ, ਸਭ ਨੂੰ ਸਿੱਖੀ ਦੀ ਦਾਤ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।